Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਡੋਨਲਡ ਟਰੰਪ ਦੀ ਜਿਹੜੀ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਹੋਈ, ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਸੀ, ਉਹਦੇ ਤੇ ਪੂਰੇ ਦਾ ਪੂਰਾ ਯੂਰਪ ਪਰੇਸ਼ਾਨ ਆ ਇਸ ਵੇਲੇ। ਦੂਜਾ, ਬਰਡ ਫਲੂ ਬਾਰੇ ਕੋਈ ਸੂਚਨਾ ਆਈ ਹੈ ਕਿ ਗੁਪਤ ਤਰੀਕੇ ਦੇ ਨਾਲ ਅਮਰੀਕਾ ਵਿੱਚ ਫੈਲ ਰਿਹਾ। ਤੀਜੀ, ਟਰੰਪ ਪ੍ਰਸ਼ਾਸਨ ਵੱਲੋਂ ਮੁਲਾਜ਼ਮਾਂ ਦੀ ਛਾਂਟੀ ਲਗਾਤਾਰ ਜਾਰੀ ਹੈ, ਹੋਰ ਮੁਲਾਜ਼ਮ ਕੱਢੇ ਜਾ ਰਹੇ ਆ। ਅਮਰੀਕਾ ਦੇ ਵੱਡੇ ਹਿੱਸੇ ਦੇ ਵਿੱਚ ਠੰਡ ਜ਼ੋਰ ਫੜ ਰਹੀ ਹੈ ਆ ਵੀਕਐਂਡ ਦੇ ਉੱਤੇ ਤੇ ਅਗਲੇ ਹਫ਼ਤੇ ਦੇ ਵਿੱਚ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮਿਲਣੀ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਡੋਨਲਡ ਟਰੰਪ ਦੀ ਵਲਾਦੀਮੀਰ ਪੁਤਿਨ ਦੇ ਨਾਲ ਗੱਲ ਹੋਈ ਆ, ਉਹਨੂੰ ਲੈ ਕੇ ਯੂਰਪ ਦੇ ਵਿੱਚ ਇੱਕ ਤਰੀਕੇ ਦੀ ਜਿਹੜੀ ਪਰੇਸ਼ਾਨੀ ਫੈਲੀ ਆ, ਜਾਂ ਉਹ ਲੋਕ ਜਿਹੜੇ ਯੂਰਪੀਅਨ ਅਥਾਰਟੀਜ਼ ਨੇ ਉਹ ਇਸ ਗੱਲ ਤੋਂ ਪਰੇਸ਼ਾਨ ਨੇ। ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਸੀ, ਰਸ਼ੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਨੂੰ ਉਹਨਾਂ ਨਾਲ ਗੱਲਬਾਤ ਕੀਤੀ ਆ ਪ੍ਰੈਜ਼ੀਡੈਂਟ ਜ਼ੇਲੈਂਸਕੀ ਨਾਲ ਗੱਲ ਕਰਨ ਤੋਂ ਪਹਿਲਾਂ, ਤੇ ਇਸ ਗੱਲ ਤੋਂ ਹੁਣ ਜਿਹੜੀ ਖਬਰ ਆ ਰਹੀ ਕਿ ਯੂਕਰੇਨ ਦੇ ਜਿਹੜੇ ਵਲਾਦੀਮੀਰ ਜ਼ੇਲੈਂਸਕੀ ਨੇ ਉਹ ਵੀ ਨਾਰਾਜ਼ ਹੋਏ ਆ ਤੇ ਉਹਨਾਂ ਨੇ ਨਾਂਹ ਕਰ ਦਿੱਤੀ ਕਿ ਮੈਂ ਗੱਲਬਾਤ ਦੇ ਵਿੱਚ ਨਹੀਂ ਆਉਣਾ। ਦੋ ਦੇਸ਼ਾਂ ਦੇ ਲਈ ਵੱਡਾ ਕੰਸਰਨ ਪੈਦਾ ਹੋਇਆ ਇਹ, ਇੱਕ ਯੂਕਰੇਨ ਦੇ ਲਈ, ਦੂਜਾ ਜਿਹੜੀ ਯੂਰਪਨ ਕੰਟਰੀਜ਼ ਜਿਹੜੀਆਂ ਨੇ ਉਹਨਾਂ ਦੇ ਲਈ। ਹੋਇਆ ਕੀ ਆ, ਸਾਊਦੀ ਅਰਬ ਦੇ ਵਿੱਚ ਇੱਕ ਮੀਟਿੰਗ ਪਲਾਨ ਕੀਤੀ ਜਾ ਰਹੀ ਆ ਕਿ ਉੱਥੇ ਗੱਲ ਕਰਨਗੇ, ਪਰ ਜਿਹੜੇ ਪੁਤਿਨ ਨੇ ਉਹ ਅਟੈਂਡ ਨਹੀਂ ਕਰਨਗੇ, ਤੇ ਇਹ ਕੁਝ ਗੱਲਾਂ ਬਾਤਾਂ ਹੋਰ ਵੀ ਸਾਹਮਣੇ ਆ ਰਹੀਆਂ। ਜਿਹੜੇ ਯੂਰਪਨ ਕੰਟਰੀਜ਼ ਨੇ ਉਹਨਾਂ ਨੂੰ ਇੱਦਾਂ ਮਹਿਸੂਸ ਹੋ ਰਿਹਾ ਕਿ ਸਾਨੂੰ ਬਾਹਰ ਕੱਢਤਾ, ਜਾਂ ਸਾਡੀ ਗੱਲ ਹੀ ਨਹੀਂ ਕੋਈ, ਜਾਂ ਸਾਡੀ ਹੋਂਦ ਹੀ ਨਹੀਂ ਹੈ ਇੱਥੇ। ਜਿਹੜੇ ਚਿੰਤਾ ਦੇ ਵਿੱਚ ਨੇ ਉਹ ਕਿ ਡੋਨਲਡ ਟਰੰਪ ਨੇ ਯੂਰਪਨ ਕੰਟਰੀਜ਼ ਨੂੰ ਸਾਈਡਲਾਈਨ ਕਰ ਦਿੱਤਾ। ਬਹੁਤ ਮਹੱਤਵਪੂਰਨ ਫੈਸਲਾ ਆ। ਸਾਲਾਂ ਬੱਧੀ ਹੋ ਗਏ ਲੜਾਈ ਚੱਲਦੀ ਨੂੰ, ਯੂਰਪਨ ਕੰਟਰੀ ਵੀ ਸਾਥ ਦੇ ਰਹੇ ਆ ਤੇ ਹੁਣ ਉਹਨਾਂ ਨੂੰ ਬਿਨਾਂ ਪੁੱਛੇ ਫੈਸਲਾ ਕਰਨ ਲੱਗੇ ਆ। ਨੁਕਸਾਨ ਕਿਹਦਾ ਹੋਣਾ ਇਹਦੇ ਵਿੱਚ? ਮੰਨਿਆ ਜਾ ਰਿਹਾ ਕਿ ਯੂਕਰੇਨ ਦਾ। ਹੁਣ ਗੱਲ ਕੀ ਹੋਈ ਸੀ ਜਿਹੜੀ ਇਹਦੇ ਵਿੱਚੋਂ ਹੁਣ ਪਤਾ ਕੀ ਲੱਗ ਰਿਹਾ ਅੱਗੇ ਜਾ ਕੇ, ਰੂਸ ਇਹਦੇ ਚੋਂ ਖੁਸ਼ ਆ। ਜਿਹੜੇ ਰਸ਼ੀਅਨ ਅਫੀਸ਼ੀਅਲਸ ਨੇ ਉਹ ਇਹਨੂੰ ਆਪਣੀ ਜਿੱਤ ਵਜੋਂ ਸੈਲੀਬ੍ਰੇਟ ਕਰ ਰਹੇ ਆ। ਉਹ ਕਹਿੰਦੇ ਸਾਡੀ ਮਾਸਕੋ ਦੀ ਇਹ ਜਿੱਤ ਹੋਈ ਆ। ਯੂਕਰੇਨ ਦੀ ਜਿਹੜੀ ਨੈਟੋ ਦੀ ਆਸ ਸੀ ਉਹ ਕਿਤੇ ਨਾ ਕਿਤੇ ਹੁਣ ਧੁੰਦਲੀ ਪੈ ਗਈ ਜਾਂ ਖਤਮ ਹੋ ਗਈ। ਅਮਰੀਕਾ ਦੇ ਉੱਚ ਅਧਿਕਾਰੀ, ਜਿਨ੍ਹਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਵੀ ਸ਼ਾਮਲ ਆ, ਉਹਨਾਂ ਨੇ ਕਿਹਾ ਕਿ ਯੂਕਰੇਨ ਦਾ ਨੈਟੋ ਨੂੰ ਜੁਆਇਨ ਕਰਨਾ ਵਾਜਬ ਨਹੀਂ ਆ, ਅਨਰੀਅਲਿਸਟਿਕ ਆ। ਇਹਦੇ ਨਾਲ ਯੂਕਰੇਨ ਦੀ ਪੋਜੀਸ਼ਨ ਵੀਕ ਹੋ ਗਈ। ਯੂਕਰੇਨ ਨੂੰ ਹੁਣ ਆਪਣੀ ਜਿਹੜੀ ਡੋਨਲਡ ਟਰੰਪ ਤੇ ਇਹਨਾਂ ਦੇ ਜਿਹੜੀ ਐਡਮਿਨਿਸਟ੍ਰੇਸ਼ਨ ਆ ਪੂਰੇ ਦੇ ਪੂਰੇ, ਉਹਨਾਂ ਨੇ ਹਿੰਟ ਦਿੱਤਾ ਆ ਕਿ ਯੂਕਰੇਨ ਨੂੰ ਥੋੜ੍ਹਾ ਬਹੁਤਾ ਇਲਾਕਾ ਆਪਣਾ ਦੇ ਸਕਦਾ ਆ, ਦੇਣਾ ਪੈ ਸਕਦਾ ਆ, ਪਰ ਰੂਸ ਕੁਝ ਵੀ ਦੇਣ ਲਈ ਸਹਿਮਤ ਨਹੀਂ ਆ।
ਜਿਹੜੇ ਯੂਰਪੀਅਨ ਯੂਨੀਅਨ ਦੇ ਅਫੀਸ਼ੀਅਲਸ ਨੇ, ਉਹਨਾਂ ਨੇ ਇਸ ਗੱਲ ਦੀ ਬਹੁਤ ਸਖਤ ਆਲੋਚਨਾ ਕੀਤੀ ਆ ਕਿ ਯੂਕਰੇਨ ਤੇ ਯੂਰਪ ਤੋਂ ਬਿਨਾਂ ਇਹ ਡੀਲ ਜਿਹੜੀ ਇੱਕ ਬਹੁਤ ਵੱਡੀ ਗਲਤੀ ਹੈ, ਇਹ ਹੋ ਹੀ ਨਹੀਂ ਸਕਦੀ। ਇੱਥੋਂ ਤੱਕ ਕਿ ਯੂਕਰੇਨ ਨੂੰ ਵੀ ਲੱਗ ਰਿਹਾ ਵੀ ਸਾਡੇ ਨਾਲ ਧੋਖਾ ਹੋਇਆ, ਵੀ ਸਾਡੇ ਨਾਲ ਜਿਹੜਾ ਅਮਰੀਕਾ ਉੱਥੋਂ ਪਿੱਠ ਦਿਖਾ ਗਿਆ, ਇਨਕਲੂਡਿੰਗ ਉਹਨਾਂ ਦੇ ਸੋਲਜਰ। ਡਰ ਉਹਨਾਂ ਨੇ ਇਹ ਆ ਕਿ ਜੇ ਇਹਨਾਂ ਦੀ ਸੀਕ੍ਰੇਟ ਡੀਲ ਰਸ਼ੀਆ ਦੇ ਨਾਲ ਹੋ ਗਈ। ਦੇਖੋ, ਰੂਸ ਬਹੁਤ ਵੱਡਾ ਮੁਲਕ ਆ, ਉਹਨਾਂ ਦੀ ਬਹੁਤ ਵੱਡੀ ਮਿਲਟਰੀ ਦੀ ਤਾਕਤ ਆ, ਕਿਸੇ ਵੇਲੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਰਿਹਾ, ਸਭ ਤੋਂ ਵੱਡੀ ਜਿਹੜੀ ਤਾਕਤਾਂ ਦੇ ਵਿੱਚੋਂ ਇੱਕ ਰਿਹਾ, ਬਾਅਦ ਚ ਢਹਿ ਢੇਰੀ ਹੋ ਗਿਆ। ਅਮਰੀਕਾ ਇਸ ਵੇਲੇ ਵੱਡੀ ਤਾਕਤ ਆ। ਜੇ ਇਹ ਦੋਵੇਂ ਤਾਕਤਾਂ ਆਪਸ ਦੇ ਵਿੱਚ ਇੱਕ ਡੀਲ ਕਰ ਲੈਂਦੀਆਂ, ਯੂਕਰੇਨ ਤੇ ਆਪਣੇ ਆਪ 'ਚ ਕੁਛ ਐਡਾ ਵੱਡਾ ਹੈ ਹੀ ਨਹੀਂ, ਉਹਦੀ ਵੱਡੀ ਜੇ ਉਹ ਰਸ਼ੀਆ ਸਾਹਮਣੇ ਹੁਣ ਤੱਕ ਟਿਕਿਆ ਆ ਤੇ ਉਹ ਅਮਰੀਕਾ ਦੀ ਸਪੋਰਟ ਕਰਕੇ ਟਿਕਿਆ ਆ। ਨੈਟੋ ਦੀ ਸਪੋਰਟ ਤਾਂ ਹੈਗੀ ਆ, ਪਰ ਨੈਟੋ ਦੇ ਵਿੱਚ ਅਮਰੀਕਾ ਵੱਡੀ ਧਿਰ ਆ ਇੱਕ। ਜੇ ਅਮਰੀਕਾ ਹੀ ਆਪਣੇ ਆਪ ਨੂੰ, ਅਮਰੀਕਾ ਤੇ ਰੂਸ ਹੀ ਆਪਸ ਦੇ ਵਿੱਚ ਸਹਿਮਤੀ ਕਰ ਲੈਂਦੇ, ਤਾਂ ਫਿਰ ਯੂਕਰੇਨ ਨੂੰ ਕਿਹਨੇ ਪੁੱਛਣਾ ਤੇ ਯੂਰਪੀਅਨ ਯੂਨੀਅਨ ਨੂੰ ਕਿਹਨੇ ਪੁੱਛਣਾ? ਪਰ ਬਾਵਜੂਦ ਇਸ ਗੱਲ ਦੇ ਯੂਕਰੇਨ ਨੇ ਕਿਹਾ ਕਿ ਅਸੀਂ ਲੜਾਂਗੇ। ਹਾਲਾਂਕਿ ਅਨਿਸ਼ਚਿਤਤਾ ਆ ਕੱਲ੍ਹ ਨੂੰ ਕੀ ਹੋਣਾ ਆ, ਪਰ ਯੂਕਰੇਨੀਅਨ ਲੀਡਰ, ਉਹਨਾਂ ਦੇ ਫੌਜੀ, ਉਹ ਕਹਿ ਰਹੇ ਆ ਕਿ ਅਸੀਂ ਆਪਣੇ ਦੇਸ਼ ਦੇ ਲਈ ਲੜਦੇ ਰਹਾਂਗੇ ਤੇ ਲੜਾਂਗੇ। ਹੁਣ ਹਜੇ ਗੱਲਾਂ ਬਾਤਾਂ ਸਿਰਫ ਸ਼ੁਰੂ ਹੋਈਆਂ। ਕੁਛ ਜਿਹੜੇ ਯੂਕਰੇਨੀਅਨ ਨੇ ਉਹ ਆਸ ਕਰਦੇ ਆ ਕਿ ਹਜੇ ਵੀ ਕਿਤੇ ਨਾ ਕਿਤੇ ਨੈਗੋਸ਼ੀਏਸ਼ਨ ਹੋ ਸਕਦੀ ਹੈ, ਪਰ ਡਰ ਇਹ ਆ ਕਿ ਟਰੰਪ ਜਿਹੜਾ ਰਸ਼ੀਆ ਨੂੰ ਬਹੁਤ ਕੁਝ ਦੇ ਦੇਣਗੇ ਤੇ ਰਿਟਰਨ ਦੇ ਵਿੱਚ ਇਹਨਾਂ ਨੂੰ ਕੁਝ ਨਹੀਂ ਮਿਲਣਾ। ਇਹ ਹੁਣ ਵੱਡਾ ਜਿਹੜਾ ਇਹ ਕੁਦਰਤੀ ਸੀ, ਇਹ ਤਾਂ ਪਤਾ ਸੀ ਕਿ ਜਦੋਂ ਡੋਨਲਡ ਟਰੰਪ ਨੇ ਆਉਣਾ, ਇਹਨਾਂ ਨੇ ਉਹ ਸਪੋਰਟ ਨਹੀਂ ਕਰਨੀ ਸੀ। ਡੋਨਲਡ ਟਰੰਪ ਉਹਨਾਂ ਦਾ ਇਹ ਕਹਿਣਾ ਆ ਕਿ ਨੈਟੋ ਦੇ ਵਿੱਚ ਤਾਂ ਜਿਹੜਾ ਅਮਰੀਕਾ ਹੈ ਉਹਦਾ ਵੀ ਨੁਕਸਾਨ ਹੋ ਰਿਹਾ। ਨੈਟੋ ਦੇ ਵਿੱਚ 32 ਦੇਸ਼ ਨੇ, ਅਲਬੇਨੀਆ ਆ, ਬੈਲਜੀਅਮ ਆ, ਬਲਗੇਰੀਆ ਆ, ਕੈਨੇਡਾ ਆ, ਕ੍ਰੋਏਸ਼ੀਆ ਆ, ਚੈੱਕ ਰਿਪਬਲਿਕ ਆ, ਫਿਰ ਐਸਟੋਨੀਆ ਆ, ਫਿਨਲੈਂਡ ਆ, ਫਰਾਂਸ ਆ, Germany, Hungary, Iceland, Italy, Latvia, Lithuania, Luxembourg, ਫਿਰ ਨੈਦਰਲੈਂਡਸ, ਫਿਰ ਨਾਰਵੇ, ਪੋਲੈਂਡ, ਪੁਰਤਗਾਲ, ਜਿਹੜੇ Slovakia, Slovenia, Spain, Sweden, Turkey, United Kingdom ਤੇ ਯੂਨਾਈਟਿਡ ਸਟੇਟਸ। ਇਹਨਾਂ ਸਾਰਿਆਂ ਦੀ ਸਹਿਮਤੀ ਇਸ ਗੱਲ ਤੇ ਆ ਕਿ ਤੁਹਾਡੀ ਜਿੰਨੀ GDP ਆ, ਉਹਦਾ ਹਿੱਸਾ ਤੁਸੀਂ ਆਪਣੇ ਡਿਫੈਂਸ ਦੇ ਉੱਤੇ 2% ਲਾਓਗੇ। ਮਤਲਬ ਕੀ ਆ, ਨੈਟੋ ਦੇ ਇਹ 32 ਮੁਲਕ ਜਿਹੜੇ ਨੇ, 33ਵਾਂ ਇਹ ਰਲਣ ਨੂੰ ਫਿਰਦਾ ਸੀ, ਯੂਕਰੇਨ ਬਣਨ ਨੂੰ ਫਿਰਦਾ ਸੀ, ਇਹਨਾਂ ਨੇ ਇਹ ਫੈਸਲਾ ਕੀਤਾ ਸੀ ਕਿ ਅਸੀਂ ਇਕੱਠੇ ਆ, ਜੇ ਸਾਡੇ ਇੱਕ ਦੇ ਉੱਤੇ ਹਮਲਾ ਹੋ ਗਿਆ, ਹੁਣ ਜੇ ਇੱਕ ਮੁਲਕ ਦੇ ਉੱਤੇ ਹਮਲਾ ਹੋ ਜਾਏ, ਜਿਹੜੇ ਬਾਕੀ 31 ਆ ਉਹ ਉਹਦੀ ਮਦਦ ਤੇ ਆਉਣਗੇ।
ਕੁਦਰਤੀ ਬਹੁਤ ਵੱਡਾ ਸਮੂਹ ਬਣ ਗਿਆ ਇਹ। ਪਰ ਰੌਲਾ ਇਹ ਆ, ਉੱਥੇ ਇੱਕ ਸ਼ਰਤ ਇਹ ਤੈਅ ਹੋਈ ਸੀ ਵੀ ਜਦੋਂ ਅਸੀਂ ਇਕੱਠੇ ਆ ਤਾਂ ਅਸੀਂ ਆਪਣੀ GDP ਦਾ 2% ਹਿੱਸਾ ਡਿਫੈਂਸ ਤੇ ਲਾਵਾਂਗੇ। ਹਰ ਇੱਕ ਦੇਸ਼ ਆਪਣੀ ਮਿਲਟਰੀ ਬਣਾਊਗਾ ਔਰ ਮਿਲਟਰੀ ਦੇ ਉੱਤੇ ਇੰਨੇ ਪਰਸੈਂਟ ਹਿੱਸਾ ਲਾਊਗਾ, ਫੇਰ ਹੀ ਗੱਲ ਬਣਦੀ ਆ ਨਾ। ਹੋਇਆ ਕੀ, ਜਿਹੜੇ ਬਾਕੀ ਮੁਲਕ ਸੀ ਉਹਨਾਂ ਨੇ ਆਪਣਾ ਪੈਸਾ ਨਹੀਂ ਲਾਇਆ ਡਿਫੈਂਸ ਦੇ ਉੱਤੇ, ਨਾ ਆਪਣੀ ਮਿਲਟਰੀ ਤੇ, ਇਨਕਲੂਡਿੰਗ ਕੈਨੇਡਾ। ਕੈਨੇਡਾ ਨਾਲ ਵੀ ਅਮਰੀਕਾ ਦਾ ਇਹੀ ਰੌਲਾ ਵੀ ਤੁਸੀਂ ਆਪਣਾ ਪੈਸਾ ਕਿਉਂ ਨਹੀਂ ਖਰਚ ਰਹੇ ਡਿਫੈਂਸ ਦੇ ਉੱਤੇ, ਤੇ ਕਹਿ ਤੁਸੀਂ ਇਹ ਰਹੇ ਆ ਕਿ ਜਦੋਂ ਸਾਨੂੰ ਕੋਈ ਲੋੜ ਪੈ ਗਈ ਤਾਂ ਅਮਰੀਕਾ ਹੈਗਾ ਆ। ਡੋਨਲਡ ਟਰੰਪ ਇਹ ਕਹਿੰਦੇ ਵੀ ਅਸੀਂ ਵਾਧੂ ਪੈਸਾ ਨਹੀਂ ਲਾ ਸਕਦੇ, ਅਸੀਂ ਆਪਣਾ ਪੈਸਾ ਦੂਜੇ ਦੇਸ਼ਾਂ ਤੇ ਨਹੀਂ ਵੇਸਟ ਕਰ ਸਕਦੇ। ਇਸ ਕਰਕੇ ਉਹ ਨੈਟੋ ਤੋਂ ਵੀ ਥੋੜ੍ਹਾ ਜਿਹਾ ਯੂਕਰੇਨ ਨੂੰ ਪਾਸੇ ਕਰ ਰਹੇ ਆ, ਲੜਾਈ ਵੀ ਨਿਬੇੜਨਾ ਚਾਹੁੰਦੇ ਆ। ਪਰ ਰੌਲਾ ਇਹ ਆ ਕਿ ਜਿਹੜੀ ਯੂਰਪੀਅਨ ਯੂਨੀਅਨ ਆ ਉਹ ਇਸ ਵੇਲੇ ਚਿੰਤਾ ਦੇ ਵਿੱਚ ਆ ਕਿ ਸਾਨੂੰ ਵੀ ਪਾਸੇ ਕਰਤਾ, ਯੂਕਰੇਨ ਨੂੰ ਵੀ ਪਾਸੇ ਕਰ ਦਿੱਤਾ, ਸਿੱਧੀ ਇਹਨਾਂ ਨੇ ਡੀਲ ਕਰ ਲਈ। ਇਹ ਬਹੁਤ ਖਤਰਨਾਕ ਕਿਸਮ ਦੀ ਸਮੀਕਰਨ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦੀ ਹੈ। ਅਗਲੀ ਗੱਲਬਾਤ ਦੋਸਤੋ ਬਰਡ ਫਲੂ ਬਾਰੇ। ਆਪਾਂ ਕਈ ਵਾਰੀ ਖਬਰ ਕੀਤੀ ਆ ਕਿ ਅਮਰੀਕਾ ਦੇ ਵਿੱਚ ਬਰਡ ਫਲੂ ਫੈਲਿਆ, ਕਈ ਇਹਦੇ ਕੇਸ ਸਾਹਮਣੇ ਆਏ ਆ। ਹੁਣ ਇੱਕ ਵੱਖਰੀ ਤਰ੍ਹਾਂ ਦੀ ਸਟੱਡੀ ਹੋਈ ਇੱਥੇ। ਇਹਨਾਂ ਨੇ ਬਰਡ ਫਲੂ ਦੀ ਸਟੱਡੀ ਕੀਤੀ ਹੈ ਜਿਹੜੇ ਵੈਟਨੇਰੀਅਨ ਦੇ ਵਿੱਚ ਜਿਹੜੇ ਪਸ਼ੂਆਂ ਦੇ ਡਾਕਟਰ ਨੇ, ਉਹਨਾਂ ਦੇ ਐਨੀਮਲ ਡਾਕਟਰਸ ਜਿਹੜੇ ਨੇ, ਵੈਟ ਨੇ ਜਿਹੜੇ, ਉਹਨਾਂ ਦੇ ਬਲੱਡ ਨੂੰ ਟੈਸਟ ਕੀਤਾ ਇਹਨਾਂ ਨੇ ਵੈਟਨੇਰੀਅਨ ਦੇ। ਹੁਣ ਜਿਹੜੇ ਉਹ ਪਸ਼ੂਆਂ ਦੇ ਡਾਕਟਰਾਂ ਦਾ ਬਲੱਡ ਦਾ ਸੈਂਪਲ ਲਿਆ, ਜੇ 150 ਡਾਕਟਰ ਦਾ ਸੈਂਪਲ ਲਿਆ ਤਾਂ ਉਹਦੇ ਵਿੱਚੋਂ 3 ਡਾਕਟਰਾਂ ਨੂੰ ਬਰਡ ਫਲੂ ਦੀਆਂ ਐਂਟੀਬਾਡੀਜ਼ ਨਿਕਲੀਆਂ। ਇਹਦਾ ਮਤਲਬ ਕੀ ਆ ਕਿ ਇਹਨਾਂ ਡਾਕਟਰ ਨੂੰ, ਇਸ ਡਾਕਟਰ ਨੂੰ ਕਿਸੇ ਨਾ ਕਿਸੇ ਵੇਲੇ ਬਰਡ ਫਲੂ ਹੋਇਆ ਸੀ, ਇਹਦੇ ਅੰਦਰ ਉਹਦੇ ਜਿਹੜੀ ਐਂਟੀਬਾਡੀ ਸੀ ਉਹ ਡਿਵੈਲਪ ਹੋ ਗਈਆਂ, ਉਹ ਬਣ ਗਈਆਂ ਜਿਹੜੀਆਂ ਬਰਡ ਫਲੂ ਐਂਟੀਬਾਡੀ ਸੀਗੀਆਂ। ਸੋ ਇਹਦਾ ਮਤਲਬ ਆ, ਪਰ ਉਹ ਡਾਕਟਰ ਨੂੰ ਪਤਾ ਨਹੀਂ ਵੀ ਮੈਨੂੰ ਹੋਇਆ ਸੀ। ਸਾਡੇ ਕੋਲ ਤੇ ਗਿਣਤੀ ਦੇ ਕੇਸਿਸ ਨੇ ਅਮਰੀਕਾ ਦੇ ਵਿੱਚ, ਇਹਨੂੰ ਹੋਇਆ ਜਾਂ ਇਹਨੂੰ ਹੋਇਆ, ਇੱਕ ਦੋ ਕੇਸਿਸ ਨੇ ਸਾਰੇ। ਹੁਣ ਕੈਨੇਡਾ 'ਚ ਇੱਕ ਕੇਸ ਆ, ਇਹਦਾ ਮਤਲਬ 150 ਦੇ ਪਿੱਛੇ 3 ਡਾਕਟਰਾਂ ਦੀ ਬਲੱਡ ਦੇ ਵਿੱਚੋਂ ਐਂਟੀਬਾਡੀਜ਼ ਮਿਲ ਰਹੀਆਂ। ਇਹਦਾ ਮਤਲਬ ਕੀ ਆ ਕਿ ਬਰਡ ਫਲੂ ਬਹੁਤ ਹਿਡਨ ਤਰੀਕੇ ਦੇ ਨਾਲ ਸਪਰੈਡ ਹੋ ਰਿਹਾ ਹੈ, ਵਾਇਰਸ ਫੈਲ ਰਿਹਾ ਪਰ ਸਾਹਮਣੇ ਨਹੀਂ ਆ ਰਿਹਾ, ਡਿਟੈਕਟ ਨਹੀਂ ਹੋ ਰਿਹਾ। ਜਿਹੜੇ ਵੈਟ ਉੱਥੇ ਕੰਮ ਕਰਦੇ ਆ ਇਹਨਾਂ ਥਾਵਾਂ ਦੇ ਉੱਤੇ, ਉਹਨਾਂ ਕਾਊਜ਼ ਦੇ ਵਿੱਚ, ਉਹਨਾਂ ਰਿਪੋਰਟ ਹੀ ਨਹੀਂ ਹੋਇਆ ਕਦੇ ਵੀ ਸਾਨੂੰ ਬਰਡ ਫਲੂ ਹੋਇਆ ਹੋਵੇ। ਹੁਣ ਇਹਦਾ ਮਤਲਬ ਇਹ ਆ ਕਿ ਅਨਨੋਟਿਸਡ ਜਿਹੜਾ ਵਾਇਰਸ ਆ ਇਹ ਸਪਰੈਡ ਹੋ ਰਿਹਾ। ਇਸ ਜਿਹੜੀ ਰਿਸਰਚ ਆ ਇਹ ਵੀ ਦੱਸਦੀ ਆ, ਇਹ ਡਿਲੇ ਇਸ ਕਰਕੇ ਵੀ ਹੋਈ ਆ ਕਿ ਫੈਡਰਲ ਹੈਲਥ ਏਜੰਸੀ ਦੀ ਜਿਹੜੀ ਕਮਿਊਨੀਕੇਸ਼ਨ ਆ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਪੌਜ਼ ਹੋ ਗਈ ਸੀ। ਹੁਣ ਇਹ ਜਿਹੜੀ ਵੈਟ ਬਲੱਡ ਟੈਸਟਿੰਗ ਆ, ਰਿਸਰਚਰਸ ਨੇ ਇਹ ਟੈਸਟ ਕੀਤਾ ਆ ਕਿ ਜਿਹੜੇ 2% ਐਕਸਪੋਜ਼ ਹੋਏ ਆ ਬਰਡ ਫਲੂ ਦੇ ਨਾਲ ਬਿਨਾਂ ਉਹਨਾਂ ਨੂੰ ਪਤਾ ਲੱਗਿਆ। ਹੁਣ ਜਿਹੜੇ ਇਹ ਪੋਸੀਬਲ ਮਿਸ ਕੇਸ ਆ, ਇੱਕ ਵੈਟ ਜਿਹਦੇ ਵਿੱਚ ਐਂਟੀਬਾਡੀਜ਼ ਹੈਗੀਆਂ ਆ, ਉਹਨੇ ਪੋਲਟਰੀ ਨਾਲ ਕੰਮ ਵੀ ਕੀਤਾ।
ਪਰ ਦੂਜੇ ਹੈਗੇ ਉਹਨਾਂ ਦਾ ਸਿੱਧਾ ਇਨਫੈਕਟਡ ਐਨੀਮਲਸ ਦੇ ਨਾਲ ਕੰਟੈਕਟ ਕੋਈ ਨਹੀਂ ਹੈ। ਇਹਦਾ ਮਤਲਬ ਉਹ ਡਾਕਟਰ ਨੇ ਕਿਸੇ ਇਨਫੈਕਟਡ ਐਨੀਮਲ ਨੂੰ ਟਰੀਟ ਨਹੀਂ ਕੀਤਾ। ਹੁਣ ਐਨੀਮਲ ਤੋਂ ਹਿਊਮਨ ਦੇ ਵਿੱਚ ਵਾਇਰਸ ਕਿੱਦਾਂ ਆ ਗਿਆ ਤੇ ਪਤਾ ਇਹਨਾਂ ਨੂੰ ਫੇਰ ਨਹੀਂ ਲੱਗਿਆ, ਤੇ ਇਹ ਹਜੇ ਵੀ ਬਹੁਤ ਜ਼ਿਆਦਾ, ਇਹਦਾ ਮਤਲਬ ਅੰਦਰ ਖਾਤੇ ਫੈਲ ਰਿਹਾ ਹੈ। ਹੁਣ ਡਰ ਕੀ ਹੈ? ਹਾਲਾਂਕਿ ਇਹਦਾ ਨੁਕਸਾਨ ਇਹਦੇ ਨਾਲ ਕੋਈ ਮੌਤ ਨਹੀਂ ਹੋਈ ਜਾਂ ਇੱਦਾਂ ਦੀ ਕੋਈ ਖਤਰੇ ਵਾਲੀ ਗੱਲ ਨਹੀਂ, ਪਰ ਜਦੋਂ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਕਿੱਥੇ ਫੈਲ ਰਿਹਾ, ਉਹ ਟਰੇਸ ਹੀ ਨਹੀਂ ਕਰ ਸਕੇ, ਉਹਨਾਂ ਦੇ ਕੋਲੇ ਡਾਟਾ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿਹੜਾ ਕੇਸ ਕਿੱਥੇ ਆ, ਤਾਂ ਪ੍ਰੋਬਲਮ ਇੱਥੇ ਆ ਕਿ ਜਿਹੜੀ ਕੋਈ ਹਿਡਨ ਆਊਟਬ੍ਰੇਕ ਹੋ ਸਕਦੀ ਵੀ ਜਿੱਦਣ ਫਿਰ ਇਹ ਸਾਹਮਣੇ ਆ ਗਿਆ ਉਦਣ ਪਤਾ ਨਹੀਂ ਕੁਛ ਲੱਗਣਾ। ਪਹਿਲੇ ਵਾਇਰਸ ਤੇ ਲੋਕ ਡਰਾਏ ਬਹੁਤ ਨੇ, ਜਿਹੜੇ ਵੈਟਨੇਰੀਅਨ ਨੇ ਉਹਨਾਂ ਦਾ ਰਿਸਕ ਆ ਕੁਦਰਤੀ ਤੌਰ ਦੇ ਉੱਤੇ। ਸਟੱਡੀ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਦੋਂ ਉਹ ਉਹਨਾਂ ਸਰਫੇਸਿਸ ਨੂੰ ਟੱਚ ਕਰਦੇ ਆ ਜਾਂ ਕੋਈ ਵਾਇਰਸ ਨੂੰ, ਤੇ ਉੱਥੋਂ ਵਾਇਰਸ ਇਹਨਾਂ ਦੇ ਵਿੱਚ ਚਲੇ ਜਾਂਦਾ। ਹਿਊਮਨ ਵਿੱਚ ਰੇਅਰ ਬਹੁਤ ਆ, ਮਨੁੱਖਾਂ ਦੇ ਵਿੱਚ ਵਾਇਰਸ ਹੈ ਨਹੀਂ, ਅਨਕਾਮਨ ਆ, ਮਤਲਬ ਆਮ ਤੌਰ ਦੇ ਉੱਤੇ ਹੁੰਦਾ ਨਹੀਂ, ਤੇ ਨਾ ਹੀ ਇਹਦਾ ਇੱਕ ਮਨੁੱਖ ਤੋਂ ਦੂਜੇ ਮਨੁੱਖ ਤੱਕ ਸਪਰੈਡ ਹੁੰਦਾ। ਹਿਊਮਨ ਟੂ ਹਿਊਮਨ ਵੀ ਇਹਦਾ ਕੰਟੈਕਟ ਨਹੀਂ ਹੈ। ਜਿਹੜੇ ਵਾਇਰਸਸ ਨੇ ਇਹਨਾਂ ਦੇ ਲਾਈਫ ਸਾਈਕਲ ਹੁੰਦੇ ਆ। ਜਿਹੜੇ ਲਾਈਫ ਸਾਈਕਲ ਦਾ ਮਤਲਬ ਇਹ ਆ ਕਿ ਇਹ ਇੱਕ ਮਨੁੱਖ ਚੋਂ ਦੂਜੇ ਮਨੁੱਖ 'ਚ ਕੁਝ ਵਾਇਰਸ ਨਹੀਂ ਜਾ ਸਕਦੇ, ਉਹਨਾਂ ਨੂੰ ਤੀਜੇ ਵਿੱਚ ਹੋ ਕੇ ਜਾਣਾ ਪੈਣਾ। ਜੇ ਤੀਜੇ ਵਿੱਚੋਂ ਹੋ ਕੇ, ਜਿੱਦਾਂ ਕੁਝ ਵਾਇਰਸ ਆ ਵੀ ਮੱਛਰ ਕੱਟੂਗਾ ਮਨੁੱਖ ਨੂੰ ਤੇ ਫੇਰ ਉਹਦਾ ਬਲੱਡ ਜਿਹੜਾ ਦੂਜੇ ਬਲੱਡ 'ਚ ਜਾਊਗਾ ਤੇ ਉਹ ਫੈਲੂਗਾ, ਸਿੱਧਾ ਨਹੀਂ ਫੈਲ ਸਕਦਾ। ਕੁਛ ਹੈਗੇ ਆ ਸਿੱਧੇ ਫੈਲਦੇ ਆ, ਇਹ ਸਿੱਧਾ ਹਿਊਮਨ ਟੂ ਹਿਊਮਨ ਨਹੀਂ ਸਪਰੈਡ ਹੁੰਦਾ। ਪਰ ਇਹ ਜਿਹੜਾ ਖਤਰਨਾਕ ਗੱਲ ਇਹ ਆ ਕਿ ਇਹ ਪਤਾ ਨਹੀਂ ਲੱਗਿਆ ਵੀ ਕਿੱਦਾਂ ਫੈਲ ਰਿਹਾ ਆ। ਇਹਦੇ ਨਾਲ ਚਿੰਤਾ ਹੈ ਵੀ ਇੱਦਾਂ ਨਾ ਹੋਵੇ ਕੱਲ੍ਹ ਨੂੰ ਪਤਾ ਹੀ ਨਾ ਲੱਗੇ ਤੇ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਵਾਇਰਸ ਫੈਲ ਜਾਵੇ। ਅਗਲੀ ਗੱਲਬਾਤ ਮਾਸ ਲੇਆਫਸ ਬਾਰੇ ਆ। ਮਾਸ ਲੇਆਫ ਦਾ ਮਤਲਬ ਆ ਕਿ ਇਕੱਠੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਕੰਮਾਂ ਤੋਂ। ਆਪਾਂ ਕਿੰਨੀ ਵਾਰੀ ਗੱਲਬਾਤ ਕੀਤੀ ਆ ਤੇ ਅੱਜ 14 ਫਰਵਰੀ ਨੂੰ ਵੀ ਇਹੀ ਮੁੱਖ ਖਬਰ ਆ ਜਿਹੜੀਆਂ ਅਮਰੀਕਾ ਦੀਆਂ ਅਖਬਾਰਾਂ ਦੇ ਵਿੱਚ ਕਿ ਬੰਦੇ ਬਹੁਤ ਕੱਢ ਰਹੇ ਆ ਤੇ ਕੱਢ ਦਿੱਤੇ ਆ ਸਰਕਾਰੀ ਮੁਲਾਜ਼ਮ ਜਿਹੜੇ ਆ। ਜਿਹੜੀਆਂ 7 ਫੈਡਰਲ ਏਜੰਸੀਜ਼ ਨੇ ਲਗਭਗ, ਉਹਨਾਂ ਦੇ ਵਿੱਚੋਂ ਲੇਆਫਸ ਕੀਤੀਆਂ ਜਾ ਰਹੀਆਂ। ਘੱਟੋ ਘੱਟ 7 ਫੈਡਰਲ ਏਜੰਸੀਜ਼ ਬਾਰੇ ਸੂਚਨਾ ਆ। ਜਿਹੜੀ ਜਿੱਦਾਂ ਉਹ ਜਿਹੜਾ ਇੱਕ ਵੋਲੰਟਰੀ ਰੈਜ਼ਿਗਨੇਸ਼ਨ ਵਾਲਾ ਚੱਕਰ ਸੀਗਾ, ਜਿਹਦੇ 'ਚ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਆਪਣੇ ਆਪ ਨੌਕਰੀ ਛੱਡ ਜਾਓ, 77,000 ਬੰਦੇ ਨੇ, 77,000 ਨੇ ਉਹਦੇ 'ਚ ਸਾਈਨ ਅਪ ਕਰਤਾ ਵੀ ਸਾਨੂੰ 6 ਮਹੀਨੇ ਦੀ ਤਨਖਾਹ ਦਿਓ, ਅਸੀਂ ਘਰ ਨੂੰ ਜਾਂਦੇ ਹਾਂ, ਅਸੀਂ ਸਾਨੂੰ ਨੌਕਰੀ ਤੋਂ ਕੱਢੋ, ਅਸੀਂ ਹੋਰ ਲੱਭੀਏ ਨਾ ਲੱਭੀਏ, ਰਿਟਾਇਰ ਹੋਈਏ, ਤੁਸੀਂ ਸਾਨੂੰ ਅੱਜ 6 ਮਹੀਨੇ ਦੀ ਤਨਖਾਹ ਦੇ ਦਿਓ, ਅਸੀਂ ਛੱਡ ਕੇ ਜਾਂਦੇ। 77,000 ਜਣੇ ਨੇ ਉਹਦੇ 'ਚ ਸਾਈਨ ਅਪ ਕੀਤਾ ਆ ਆਪਣੇ ਆਪ ਨੌਕਰੀ ਛੱਡਣ ਦੇ ਲਈ। ਸਰਕਾਰ ਕਹਿੰਦੀ 70,000 ਨਾਲ ਸਰਦਾ ਨਹੀਂ, ਸਾਨੂੰ ਕੱਟ ਹੋਰ ਲਾਉਣੇ ਪੈਣੇ ਆ। ਹੁਣ ਉਹਨਾਂ ਨੇ ਕੀ ਕੀਤਾ, ਕੱਚਿਆਂ ਤੇ ਟਾਰਗੇਟ ਕੀਤਾ। ਜਿਹੜੇ ਜਦੋਂ ਵੀ ਕੋਈ ਸਰਕਾਰੀ ਨੌਕਰੀ ਜਾਂ ਵੱਡੀ ਕੰਪਨੀ ਦੇ ਵਿੱਚ ਨੌਕਰੀ ਮਿਲਦੀ ਆ, ਉਹਦੇ ਵਿੱਚ ਪਹਿਲਾ ਸਾਲ, 6 ਮਹੀਨੇ, 2 ਸਾਲ ਜਾਂ ਇੱਕ ਸਮਾਂ ਹੁੰਦਾ ਜਿਹਨੂੰ ਪ੍ਰੋਬੇਸ਼ਨ ਕਹਿੰਦੇ ਆ। ਉਹ ਜਿਹੜਾ EMPLOYEE ਹੁੰਦਾ ਉਹ ਪੱਕਾ ਨਹੀਂ ਹੁੰਦਾ, ਉਨਾ ਚਿਰ ਕੰਮ ਕਰਨ ਤੋਂ ਬਾਅਦ ਉਹਨੂੰ ਪੱਕਾ ਕੀਤਾ ਜਾਂਦਾ। ਉਹ ਜਿਹੜਾ ਪ੍ਰੋਬੇਸ਼ਨ ਦਾ ਪੀਰੀਅਡ ਇਹਨਾਂ ਨੇ ਉਹ ਕੱਢ ਤਿਆ। ਹੁਣ ਬਹੁਤੇ ਜਿਹੜੇ ਇਹ ਕੀਤੇ ਗਏ ਆ, ਨਵੇਂ ਜਿਹੜੇ EMPLOYEES ਨੇ, ਜਿਹੜੇ ਹਜੇ ਵੀ ਆਪਣੇ ਪ੍ਰੋਬੇਸ਼ਨਰੀ ਪੀਰੀਅਡ ਦੇ ਵਿੱਚ ਸੀਗੇ, ਕਿਉਂਕਿ ਉਹਨਾਂ ਨੂੰ ਕਹਿਣਾ ਨਹੀਂ ਪੈਂਦਾ ਕੁਛ, ਪੱਕੇ ਬੰਦੇ ਨੂੰ ਕੱਢਣਾ ਬਹੁਤ ਔਖਾ, ਯੂਨੀਅਨ ਆ, ਉਹਦੇ ਕਾਨੂੰਨ ਆ, ਕਈ ਕੁਛ ਉਹਦੇ ਹੱਕ 'ਚ ਹੁੰਦਾ, ਕੱਚੇ ਬੰਦੇ ਨੂੰ ਕੱਢਣਾ ਸੌਖਾ ਹੁੰਦਾ। ਸੋ ਇਹਨਾਂ ਨੇ ਇੱਕ ਤੇ ਕੱਚੇ ਕੱਢ ਦਿੱਤੇ ਹੁਣ, ਹਾਂ, ਉਹਨਾਂ ਦੇ ਜਿਹੜੇ ਪ੍ਰੋਬੇਸ਼ਨਰੀ ਪੀਰੀਅਡ ਦੇ ਵਿੱਚ ਉਹਨਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ। ਔਰ ਜਿਹੜੀਆਂ ਵੱਡੀਆਂ ਇਹਦੀਆਂ ਏਜੰਸੀਜ਼ ਨੇ, ਜਿਹਦੇ 'ਚ ਐਨਰਜੀ ਡਿਪਾਰਟਮੈਂਟ ਵੀ ਆ, ਐਜੂਕੇਸ਼ਨ, ਵੈਟਰਨ ਅਫੇਅਰਸ, ਜਿਹੜੇ ਸਮਾਲ ਬਿਜ਼ਨਸ ਐਡਮਿਨਿਸਟ੍ਰੇਸ਼ਨ ਜਿਹੜਾ SBA ਆ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਲੇ ਆਫ ਕੀਤਾ ਜਾ ਰਿਹਾ। Elon Musk ਦਾ ਬਿਨਾਂ ਸ਼ੱਕ ਬਹੁਤ ਵੱਡਾ ਰੋਲ ਆ ਇਹਦੇ ਵਿੱਚ। Elon Musk, ਉਹਦੀ ਟੀਮ ਤੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਇਹ ਸਾਰੇ ਜਿਹੜੇ ਇਹਨੂੰ ਰਿਵਿਊ ਕਰ ਰਹੇ ਆ ਇਸ ਸਾਰੇ ਕੁਛ ਨੂੰ, ਔਰ ਜਿਹੜੇ ਹੈਗੇ ਵੀ ਆ ਉਹਨਾਂ ਦੇ ਉੱਤੇ ਨਿਗਾਹ ਬਹੁਤ ਤਕੜੀ ਰੱਖੀ ਜਾ ਰਹੀ ਆ। ਸਰਕਾਰ ਨੇ ਸੌਫਟਵੇਅਰ ਇਦਾਂ ਦੇ ਲਾ ਦਿੱਤੇ ਆ ਕਿ ਮੁਲਾਜ਼ਮ ਨੂੰ ਮੋਨੀਟਰ ਕੀਤਾ ਜਾਂਦਾ ਵੀ ਉਹ ਕੰਮ ਕਰਦਾ ਕਿ ਨਹੀਂ ਕਰਦਾ, ਕਿਤੇ ਬੈਠਾ ਹੀ ਤਾਂ ਨਹੀਂ ਕੰਪਿਊਟਰ ਤੇ, ਉਹ ਦੱਸਦਾ ਨਹੀਂ ਇੰਨੇ ਚਿਰ 'ਚ ਆਹ ਕੰਮ ਕੀਤਾ। ਇਦਾਂ ਦੇ ਸਿਸਟਮ ਲੱਗ ਗਏ ਆ ਔਰ ਟਰੈਕ ਕੀਤਾ ਜਾ ਰਿਹਾ ਉਹਨਾਂ ਦੇ, ਕਹਿ ਲਓ ਕਿ ਆਹ ਕੀ ਸਟ੍ਰੋਕ ਨੂੰ, ਉਹ ਕੰਪਿਊਟਰ ਤੇ ਬੈਠਾ ਕਿੰਨੀ ਵਾਰੀ ਬਟਨ ਦੱਬ ਰਿਹਾ, ਉਹ ਮਤਲਬ ਉੱਥੇ ਨੋਟ ਹੋ ਰਿਹਾ ਤੇ ਉਹਨਾਂ ਦੇ ਕੰਪਿਊਟਰ ਦੇ ਵਿੱਚ ਲੌਗਇਨ ਕਰਕੇ ਉਹਨਾਂ ਦੀ ਐਕਟੀਵਿਟੀ ਦੇਖੀ ਜਾ ਰਹੀ ਵੀ ਇਹ ਕਰਦੇ ਕੀ ਆ। ਇੱਥੋਂ ਤੱਕ ਕਿ ਜਿਹੜੇ ਹੈਗੇ ਆ ਕੈਮਰੇ ਯੂਜ਼ ਕੀਤੇ ਜਾ ਰਹੇ ਆ, ਮਤਲਬ ਕੱਸਿਆ ਜਾ ਰਿਹਾ ਕੰਮ। ਡੋਨਲਡ ਟਰੰਪ ਤੇ ਇਹਨਾਂ ਦੇ ਐਡਮਿਨਿਸਟ੍ਰੇਸ਼ਨ ਨੂੰ, Elon Musk ਨੂੰ, ਇਹਨਾਂ ਨੂੰ ਇਹ ਲੱਗਦਾ ਵੀ ਅਮਰੀਕਾ ਦੇ ਵਿੱਚ ਜਿਹੜਾ 23 ਲੱਖ ਫੈਡਰਲ ਸਰਕਾਰ ਦੇ ਮੁਲਾਜ਼ਮ ਰੱਖਿਆ, ਇਹ ਕੰਮ ਨਹੀਂ ਕਰਦਾ, ਅਯੋਗ ਆ ਇਹ, ਇਹ ਕੰਮ ਕਰਦੇ ਨਹੀਂ। ਜਾਂ ਤੇ ਇਹਨਾਂ ਨੂੰ ਕੱਢ ਦਿਓ, ਕੱਢ ਕੇ ਥੋੜੇ ਬੰਦੇ ਰੱਖੋ ਤੇ ਜਿਹੜੇ ਰੱਖੋ ਉਹਨਾਂ ਤੋਂ ਕੰਮ ਪੂਰਾ ਲਓ, ਕੰਮ ਆਪਣੇ ਆਪ ਹੋ ਜਾਊਗਾ। ਹੁਣ ਇਹਦੇ ਨਾਲ ਹੋਇਆ ਕੀ ਆ, ਜਿਹੜੇ ਤੇ ਕੱਢ ਤੇ ਜਾਂ ਜਿਹੜੇ ਛੱਡ ਕੇ ਜਾ ਰਹੇ ਨੇ 77,000, ਉਹ ਵੱਖਰੀ ਗੱਲ ਆ। ਜਿਹੜੇ ਅਨਸਰਟਨਟੀ ਨਾ ਵਰਕਰਸ ਦੇ ਵਿੱਚ ਇੱਕ ਡਰ ਬੈਠ ਗਿਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ, ਸਟ੍ਰੈਸ ਹੋਈ ਆ ਕਿ ਜਿਹੜੀ ਇੱਕਦਮ ਨੌਕਰੀ ਚਲੇਗੀ ਤਾਂ ਕਰਨਾ ਕੀ ਆ। ਤੇ ਉਹ ਲਗਾਤਾਰ ਹੁਣ ਅਪਡੇਟਸ ਦੇਖੀ ਜਾਂਦੇ ਕਿ ਭਾਈ ਤੈਨੂੰ ਮੇਲ ਤਾਂ ਨਹੀਂ ਆਈ, ਤੈਨੂੰ ਮੇਲ ਤਾਂ ਨਹੀਂ ਆਈ। ਜਿਹੜੇ ਇਹਦੇ ਵਿੱਚ ਪੈਂਟਾਗਨ ਦੇ EMPLOYEES ਨੇ ਉਹਨਾਂ ਨੂੰ ਕੋਈ ਅਸਰ ਨਹੀਂ, ਜਿਹੜੇ ਸਿਕਿਉਰਿਟੀ ਵਾਲੇ ਨੇ ਜਾਂ ਜਿਹੜੇ ਹੈਗੇ ਆ ਉਹ ਕੁਛ ਮਹਿਕਮੇ ਉਹਨਾਂ ਨੂੰ ਛੱਡਿਆ ਗਿਆ, ਬਾਕੀ ਸਾਰਿਆਂ ਦੇ ਉੱਤੇ ਕੀਤਾ ਗਿਆ। ਹੁਣ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਨੇ, ਇਹ ਵੀ ਹੈਲਥ ਏਜੰਸੀ ਦੇ ਵਿੱਚ ਵੀ ਇਹ ਕਈ ਸੈਂਕੜੇ ਮੁਲਾਜ਼ਮਾਂ ਨੂੰ ਜਲਦੀ ਫਾਇਰ ਕਰਨਾ ਇਹਨਾਂ ਨੇ, ਜਿਹੜੀ NIH ਆ ਜਾਂ FDA ਆ, ਇਹਦੇ ਵਿੱਚ ਵੀ ਉਹਨੂੰ ਲੱਗਦਾ ਵੀ ਬੰਦੇ ਬਹੁਤ ਜ਼ਿਆਦਾ ਭਰਤੀ ਕੀਤੇ ਆ, ਲੋੜ ਇਹਨਾਂ ਦੀ ਹੈ ਨਹੀਂ। ਇਸ ਵੇਲੇ ਅਮਰੀਕਾ ਦੇ ਵਿੱਚ ਨੌਕਰੀ ਲੱਭਣ ਵਾਲੇ ਕਾਮਿਆਂ ਦੀ ਸਭ ਤੋਂ ਵੱਧ ਜਿਹੜਾ ਉਹ ਨੰਬਰ ਉੱਤੇ ਜਾ ਰਿਹਾ, ਜਿਹੜੇ ਲੋਕ ਜੋ ਨੌਕਰੀ ਲੱਭ ਰਹੇ ਆ। ਜਿਹਦੇ ਕੋਲ ਹੈਗੀ ਉਹ ਵੀ ਲੱਭਣ ਲੱਗਾ ਵੀ ਕੱਲ੍ਹ ਨੂੰ ਕੱਢ ਤਾ ਤੇ ਜਾਣਾ ਕਿੱਥੇ ਆ, ਜਿਹਨੂੰ ਕੱਢ ਦਿੱਤਾ ਉਹ ਤੇ ਲੱਭ ਹੀ ਰਿਹਾ। ਅਗਲੀ ਗੱਲਬਾਤ ਦੋਸਤੋ, ਠੰਡ ਬਾਰੇ ਆ ਵੀਕਐਂਡ, ਅੱਜ ਸ਼ੁੱਕਰਵਾਰ ਹੋ ਗਿਆ ਤੇ ਅਗਲਾ ਹਫਤਾ ਅਮਰੀਕਾ ਦੇ ਬਹੁਤ ਵੱਡੇ ਹਿੱਸੇ ਦੇ ਵਿੱਚ ਇੱਕ ਤਰ੍ਹਾਂ ਦਾ ਤੂਫਾਨ ਆ ਬਰਫੀਲਾ। ਜਿਹੜੇ ਥੋੜ੍ਹੀ ਜਿਹੀ ਬ੍ਰੇਕ ਸੀਗੀ, ਉਹਦੇ ਤੋਂ ਬਾਅਦ ਠੰਡੀ ਹਵਾ ਜਿਹੜੀ ਕੋਲਡ ਏਅਰ ਆ ਵਾਪਸ ਜਿਹੜੀ US ਦੇ ਵਿੱਚ ਆ ਵੀਕਐਂਡ ਦੇ ਵਿੱਚ ਤੇ ਜਿਹੜੀ ਅਗਲੇ ਵੀਕ ਤੱਕ ਇਹ ਰਹਿਣੀ ਹੈ। ਵਿੰਟਰ ਸਟਾਰਮ ਆ ਰਹੇ ਨੇ। ਵੱਡਾ ਵਿੰਟਰ ਸਟਾਰਮ ਜਿਹੜਾ ਵੈਸਟਰਨ US ਦੇ ਵਿੱਚ ਅੱਜ ਸ਼ੁੱਕਰਵਾਰ ਤੋਂ ਲੈ ਕੇ ਫਿਰ ਈਸਟ ਕੋਸਟ ਵਾਲੇ ਪਾਸੇ ਤੱਕ ਪਰਸੋਂ ਸ਼ਨੀਵਾਰ ਤੱਕ ਆ ਜਾਣਾ। ਸਨੋ, ਆਈਸ, ਫਲੱਡ ਜਿਹੜੀ ਕਈ ਦਰਜਨ, ਲਗਭਗ ਦਰਜਨ ਜਿਹੜਾ 12 ਸਟੇਟਾਂ ਦੇ ਵਿੱਚ ਮਿਡ ਵੈਸਟ ਤੋਂ ਲੈ ਕੇ ਨਾਰਥ ਈਸਟ ਤੱਕ ਜਿਹੜਾ ਸਨੋਫਾਲ ਜਾਂ ਆਈਸੀ ਕੰਡੀਸ਼ਨ ਜਿਹੜੀਆਂ ਦੱਸੀਆਂ ਜਾ ਰਹੀਆਂ, ਨਦਰਨ ਨਿਊਯਾਰਕ ਤੋਂ ਲੈ ਕੇ ਤੇ ਇਧਰਲੇ ਪਾਸੇ ਨਿਊ ਇੰਗਲੈਂਡ ਤੱਕ 6-6 ਇੰਚ ਬਰਫ਼ਬਾਰੀ ਦੀ ਜਿਹੜੀ ਪੇਸ਼ਨਗੋਈ ਕੀਤੀ ਗਈ ਆ। ਫਲੱਡਿੰਗ ਦਾ ਰਿਸਕ ਹੈ ਇਸ ਵੇਲੇ ਬਹੁਤ ਜ਼ਿਆਦਾ। ਜਿਹੜਾ ਰੇਨ ਆ ਉਹ ਕਈ ਪਾਰਟਸ ਦੇ ਵਿੱਚ ਟੈਨੇਸੀ ਤੋਂ ਲੈ ਕੇ ਓਹਾਇਓ ਵੈਲੀ ਦੇ ਵਿੱਚ, ਔਰ ਜਦੋਂ ਉੱਥੇ ਇਹ ਮੀਂਹ ਪੈ ਰਿਹਾ ਇਹਦੇ ਨਾਲ ਜਿਹੜੇ ਹੜ੍ਹ ਦੇ ਚਾਂਸਸ ਨੇ ਅਰਕੈਂਸਸ ਤੋਂ ਲੈ ਕੇ ਵੈਸਟ ਵਰਜੀਨੀਆ ਤੱਕ, ਜਿਹੜੇ ਟੋਰਨੈਡੋਜ਼ ਨੇ ਟੈਕਸਸ, ਲੂਸੀਆਨਾ ਜਾਂ ਮਿਸਿਸਿਪੀ, ਇਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਥੰਡਰਸਟਾਰਮਸ ਤੇ ਟਾਰਨੈਡੋਜ਼ ਜਿਹੜੇ ਦੱਸੇ ਜਾ ਰਹੇ ਆ। ਮਿਸਿਸਿਪੀ ਦੇ ਵਿੱਚ ਕਾਫੀ ਜ਼ਿਆਦਾ ਸ਼ਨੀਵਾਰ ਨੂੰ ਇਹ ਸੰਭਾਵਨਾ ਦੱਸੀ ਜਾ ਰਹੀ ਆ। 80 ਮਿਲੀਅਨ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਸਬ ਜ਼ੀਰੋ ਟੈਂਪਰੇਚਰ ਦੇ ਨੇੜੇ ਤੇੜੇ ਹੋਣਗੇ ਆ ਵੀਕਐਂਡ ਦੇ ਉੱਤੇ। ਜਿਹੜੇ ਸਭ ਤੋਂ ਠੰਡੇ ਸਪੌਟ ਜਿਹੜੇ ਕਹੇ ਜਾ ਰਹੇ ਆ, ਮੋਂਟਾਨਾ, ਨਾਰਥ ਡਕੋਟਾ, ਇਹਨਾਂ ਦੇ ਵਿੱਚ ਟੈਂਪਰੇਚਰ -40 ਡਿਗਰੀ ਫਾਰਨਹੀਟ ਤੱਕ ਜਾ ਸਕਦਾ ਆ। ਜਿਹੜੇ ਗ੍ਰੀਨਲੈਂਡ ਬਲੌਕ ਇਫੈਕਟ ਇੱਕ ਹੁੰਦਾ ਆ, ਜਦੋਂ ਜ਼ਿਆਦਾ ਪ੍ਰੈਸ਼ਰ ਦਾ ਸਿਸਟਮ ਗ੍ਰੀਨਲੈਂਡ ਦੇ ਉੱਤੇ ਤੇ ਫਿਰ ਜਿਹੜੀ ਆਰਕਟਿਕ ਏਅਰ ਆ ਉਹਨੂੰ ਸਾਊਥ ਵਾਲੇ ਪਾਸੇ ਭੇਜਦਾ ਆ ਤੇ ਜਿਹਦੇ ਨਾਲ ਸਾਰੇ ਅਮਰੀਕਾ ਦੇ ਵਿੱਚ ਇਹ ਠੰਡ ਫੈਲਦੀ ਆ। ਸੋ ਅਗਲੇ ਹਫਤੇ ਜ਼ਿਆਦਾ ਸਨੋਫਾਲ ਵੀ ਹੋ ਸਕਦੀ ਆ। ਮੰਗਲਵਾਰ ਤੱਕ ਜਿਹੜੀ ਆ ਇਹ ਗਲਫ ਆਫ ਮੈਕਸੀਕੋ ਤੋਂ ਫਿਰ ਇੱਧਰਲੇ ਪਾਸੇ ਨੂੰ ਆਉਂਦੇ ਆਉਂਦੀ ਟੈਕਸਸ, ਕੈਰੋਲੀਨਾ ਦੇ ਵਿੱਚ ਤੇ ਮਿਡ ਵੈਸਟ ਦੇ ਵਿੱਚ। ਸੋ ਫਰੀਜ਼ਿੰਗ ਟੈਂਪਰੇਚਰ ਆ, ਸਨੋ ਦੀ ਪੋਸੀਬਿਲਿਟੀ ਆ, ਆਪਣਾ ਬਚਾਅ ਰੱਖ ਕੇ ਜਾਂ ਜਿਹੜੀ ਤਿਆਰੀ ਆ ਉਸ ਤਰੀਕੇ ਦੇ ਨਾਲ ਰੱਖੀ ਜਾਵੇ, ਇਹਦੇ ਨਾਲ ਜਿਹੜਾ ਬਚਾਅ ਰੱਖਿਆ ਜਾ ਸਕਦਾ। ਅਗਲੀ ਦੋਸਤੋ ਮਹੱਤਵਪੂਰਨ ਗੱਲਬਾਤ, ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਅਮਰੀਕਾ ਆਏ ਆ, ਉਹਨਾਂ ਦੀ ਵਿਜ਼ਿਟ ਅੱਜ ਅਖਬਾਰਾਂ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਛਾਈ ਆ। ਇੰਡੀਆ US ਦੀ ਟ੍ਰੇਡ ਡੀਲ ਹੋਈ ਆ, ਜਿਹੜੀ ਇੰਡੀਆ ਸਹਿਮਤ ਹੋਇਆ ਇਸ ਗੱਲ ਦੇ ਉੱਤੇ ਕਿ ਉਹ ਅਮਰੀਕਾ ਤੋਂ ਆਇਲ ਤੇ ਗੈਸ, ਜਿਹੜੀ ਨਵਾਂ ਇਹਨਾਂ ਦੇ ਵਿੱਚ ਇੱਕ ਟ੍ਰੇਡ ਪਾਰਟਨਰਸ਼ਿਪ ਆ ਇੰਡੀਆ ਦੀ ਅਮਰੀਕਾ ਦੇ ਨਾਲ, ਕਿ ਅਸੀਂ ਜ਼ਿਆਦਾ ਉਹਨੂੰ ਲਵਾਂਗੇ। ਦੂਜੀ ਜਿਹੜੀ ਡੋਨਲਡ ਟਰੰਪ ਦੀ ਟੈਰਿਫ ਪਾਲਿਸੀ ਆ, ਉਹ ਕਹਿੰਦੇ ਕਿ ਜਿੰਨੇ ਅਮਰੀਕਾ ਦੇ ਟ੍ਰੇਡਿੰਗ ਪਾਰਟਨਰ ਨੇ ਇਨਕਲੂਡਿੰਗ ਇੰਡੀਆ, ਉਹਨਾਂ ਨੂੰ ਅਸੀਂ ਰੈਸੀਪ੍ਰੋਕਲ ਟੈਰਿਫ ਲਾਵਾਂਗੇ। ਮਤਲਬ ਇਹ ਆ ਕਿ ਜਿੰਨਾ ਟੈਰਿਫ ਇਹ ਲਾਉਂਦੇ ਆ ਉਹਦੇ ਰਿਟਰਨ ਵਿੱਚ ਅਸੀਂ ਵੀ ਓਨਾ ਇਹਦੇ ਉੱਤੇ ਟੈਕਸ ਲਾਵਾਂਗੇ। ਇੰਡੀਆ ਬਹੁਤ ਜਿਹੜਾ ਹਾਈ ਟੈਰਿਫਸ ਲਾਉਂਦਾ ਆ। ਔਰ ਡੋਨਲਡ ਟਰੰਪ ਉਹਨਾਂ ਨੇ ਇਹਦੀ ਆਲੋਚਨਾ ਵੀ ਕੀਤੀ ਆ ਕਿ ਜਿਹੜਾ ਇੰਡੀਆ ਆ, ਕੁਛ ਜਿਹੜੇ ਮਤਲਬ ਅਮਰੀਕਾ ਦਾ ਮੋਟਰਸਾਈਕਲ ਜੇ ਇੰਡੀਆ ਜਾਣਾ ਹੋਵੇ ਤੇ 100% ਟੈਰਿਫ ਲੱਗਦਾ, ਤੇ ਜੇ ਇਹਦੇ ਉਲਟ ਹੋਵੇ, ਇੰਡੀਆ ਦਾ ਮੋਟਰਸਾਈਕਲ ਅਮਰੀਕਾ ਦੇ ਵਿੱਚ ਆਉਣਾ ਹੋਵੇ ਤਾਂ ਉਹਦੇ 'ਚ 2.4% ਜਿਹੜਾ ਇੰਡੀਅਨ ਮੋਟਰਸਾਈਕਲ ਦੇ ਉੱਤੇ ਟੈਰਿਫ ਲੱਗਦਾ ਆ। ਸੋ ਮਿਲਟਰੀ ਡੀਲ ਵੀ ਹੋਈ ਆ। ਇੰਡੀਆ ਜਿਹੜਾ ਆ US fighter jet ਜਿਵੇਂ F-35 ਆ, ਉਹ ਖਰੀਦੂਗਾ। ਡਿਫੈਂਸ ਟਰੇਡ ਇਹਨਾਂ ਦੋਵਾਂ ਦੇ ਵਿਚਕਾਰ, ਦੋਹਾਂ ਦੇਸ਼ਾਂ ਦੇ ਵਿੱਚ ਹੋਰ ਵਧੂਗਾ ਔਰ ਮਜ਼ਬੂਤ ਵੀ ਹੋਇਆ ਦੱਸਿਆ ਜਾ ਰਿਹਾ। ਐਨਰਜੀ ਟ੍ਰੇਡ ਬੈਨੀਫਿਟ ਹੋਊਗਾ। ਇੰਡੀਆ ਪਹਿਲਾਂ ਹੀ ਤੇਲ ਜਿਹੜਾ ਬਹੁਤ ਜ਼ਿਆਦਾ ਇੰਪੋਰਟ ਕਰਦਾ ਹੈ ਵੱਖ-ਵੱਖ ਦੇਸ਼ਾਂ ਦੇ ਉੱਤੋਂ, ਇੰਡੀਆ ਦੇ ਵਿੱਚ ਤੇਲ ਆਉਂਦਾ, ਤੇ ਉਹਨਾਂ ਨੇ ਹੁਣ ਇਹ ਕਿਹਾ ਵੀ ਅਸੀਂ ਅਮਰੀਕਾ ਤੋਂ ਜ਼ਿਆਦਾ ਤੇਲ ਖਰੀਦਾਂਗੇ, ਤੇ ਇਹਦੇ ਨਾਲ ਜਿਹੜੇ ਰਿਸ਼ਤਾ ਹੈ ਇਹਨਾਂ ਦੋਵਾਂ ਦੇਸ਼ਾਂ ਦਾ ਆਪਸ ਵਿੱਚ ਮਜ਼ਬੂਤ ਹੋਊਗਾ। ਜਿਹੜਾ ਇੱਥੇ ਇਹ ਵੀ ਵਰਣਨਯੋਗ ਆ ਕਿ ਜਿਹੜਾ ਅਮਰੀਕਾ ਦਾ US oil ਤੇ ਗੈਸ ਆ, ਇਹ ਮਹਿੰਗਾ ਵੀ ਆ, ਕਿਉਂਕਿ ਡਾਲਰ ਇਹਨਾਂ ਦਾ ਬਹੁਤ ਸਟਰੋਂਗ ਆ, ਉਹ ਇੰਡੀਆ ਨੂੰ ਮਹਿੰਗਾ ਪੈਣਾ। ਪਰ ਇਹਨਾਂ ਦੇ ਵਿਚਕਾਰ ਡੀਲ ਹੋਈ ਆ, ਇਮੀਗ੍ਰੇਸ਼ਨ ਐਗਰੀਮੈਂਟ ਹੋਇਆ ਆ ਕਿ ਜਿਹੜੇ ਅਸੀਂ ਅਨਡਾਕੂਮੈਂਟਡ ਇੰਡੀਅਨ ਇਮੀਗ੍ਰੈਂਟਸ ਨੇ, ਉਹਨਾਂ ਨੂੰ ਅਮਰੀਕਾ ਤੋਂ ਅਸੀਂ ਵਾਪਸ ਲਵਾਂਗੇ, ਜਿਹੜੇ ਇਹਨਾਂ ਨੇ ਅਨਾਉਂਸ ਕੀਤਾ ਸੀ। ਸੋ H1B ਵੀਜ਼ੇ ਦੇ ਕੰਸਰਨ ਵੀ ਆ। ਡੋਨਲਡ ਟਰੰਪ ਨੇ, ਅਸੀਂ ਜਾਣਦੇ ਹਾਂ ਕਿ ਵਕਤੀ ਤੌਰ ਦੇ ਉੱਤੇ H1B visa ਨੂੰ ਬੰਦ ਕੀਤਾ ਆ, ਕਿਉਂਕਿ ਇੱਥੇ ਇਹ ਵੀ ਆ ਕਿ ਬਹੁਤ ਸਾਰੇ ਇੰਡੀਆ ਦੇ ਜਿਹੜੇ ਵਰਕਰ ਨੇ, ਟੈਕ ਐਕਸਪਰਟ ਨੇ, ਉਹ ਇਸ ਵੀਜ਼ੇ ਦੇ ਉੱਤੇ ਇੱਥੇ ਆਉਂਦੇ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਹੁਣ ਫੈਮਿਲੀ ਡੇ ਲੌਂਗ ਵੀਕਐਂਡ ਤੋਂ ਬਾਅਦ ਮੰਗਲਵਾਰ ਨੂੰ ਦੁਬਾਰਾ ਤੁਹਾਡੇ ਨਾਲ ਮੁਲਾਕਾਤ ਹੋਵੇਗੀ।